हम लोग अमृतसर रोटरी प्रीमियर क्लब की तरफ से आए हैं, जिसका काम है सोसाइटी की सेवा करना। तो जहाँ भी ज़रूरतमंद हमें लगता है कि कहीं पे ज़रूरत है किसी भी चीज़ की, चाहे वो अन्न की, कपड़ों की या इवन इन्वायरमेंट की, कहीं पे पौधे लगाने हैं, तो हम वहाँ पर जाके वो अपनी सेवा प्रदान करते हैं। आज इसी उपलक्ष्य में हम इस तरन तारण में आए हैं कि यहाँ पे एक भी कुष्ठ आश्रम है, तो मुझे लगा कि शायद सबसे ज़्यादा सेवा की ज़रूरत इन लोगों को होती है, तो उसी उपलक्ष्य में आज ये सारी हमारी अमृतसर रोटरी प्रीमियर क्लब यहाँ पर आया अपनी सेवा देने के लिए।
आगे क्या विश्वास देना चाहते हैं इनको?
हम ये इनको विश्वास दिलाना चाहते हैं कि आप भी समाज के साथ हैं, आप भी समाज का एक महत्वपूर्ण अंग हैं और अगर आपको ये रोग हो गया है तो आप समाज से अलग नहीं हैं। हम आपके साथ खड़े हैं, आपकी कोई भी ज़रूरत होगी हम उसको पूरा करेंगे, चाहे वो अन्न की ज़रूरत हो, चाहे वो इलाज की ज़रूरत हो। डॉक्टर समाज आज डॉक्टर्स डे पे इनके साथ खड़ा है। हम आज यही मैसेज देने आए।
ਪੈਂਦਾ। ਇੰਟਰਸਟ ਹੋਵੇ ਤੇ ਹੁੰਦੀ ਹੈ ਗੱਲ, ਨਹੀਂ ਤਾਂ ਮੈਡੀਕਲ ਵਾਲਿਆਂ ਨੂੰ ਤਾਂ ਆਪਣੇ ਪ੍ਰੋਫੈਸ਼ਨ ਚੋਂ, ਆਪਣੀ ਖੋਜ ਚੋਂ ਵਿਹਲ ਨਹੀਂ ਮਿਲਦੀ। ਇਹ ਮੈਂ ਦੱਸ ਦੇਵਾਂ ਕਿ ਅੱਜ ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ, ਜਿਸ ਜਗ੍ਹਾ ਦੀ ਚੋਣ ਤੁਸੀਂ ਅੱਜ ਦੀ ਸੇਵਾ ਵਾਸਤੇ ਕੀਤੀ ਹੈ, ਇਹ ਮਨੁੱਖਤਾ ਦੇ ਪੰਜਵੇਂ ਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕਰਮ ਭੂਮੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਨੂੰ ਦੋ ਚੀਜ਼ਾਂ ਨਾਲ ਨਿਵਾਜਿਆ ਸੀ। ਕੁਥਾਂ ਨਹੀਂ ਹੋਏਗਾ ਇਹ ਕਹਿਣਾ ਕਿ ਕਿਸੇ ਨਾ ਕਿਸੇ ਗੱਲ ਕਰਕੇ ਗੁਰੂ ਸਾਹਿਬ ਦੇ ਮਨ 'ਚ ਲਾਲਸਾ ਸੀ ਕਿ ਉਹਨਾਂ ਨੇ ਸਕਿਨ ਡਿਜ਼ੀਜ਼ ਦਾ, ਕੋਹੜੀ ਰੋਗ ਦੇ ਪੇਸ਼ੈਂਟਸ ਦਾ ਕਿਤੇ ਨਾ ਕਿਤੇ ਇਲਾਜ ਵਾਸਤੇ ਪ੍ਰਬੰਧ ਕਰਨਾ। ਉਸ ਵੇਲੇ ਦੇ ਮਹਾਂਪੁਰਸ਼ ਨੇ, ਪਠਾਨਕੋਟ ਦੇ ਨੇੜੇ ਇੱਕ ਗੁਰਦੁਆਰਾ ਬਾਰਠ ਸਾਹਿਬ ਹੈ, ਉਸ ਵੇਲੇ ਉਹ ਗੁਰਦੁਆਰਾ ਨਹੀਂ ਸੀ, ਇੱਕ ਛੱਪੜੀ ਸੀ ਤੇ ਜਿਹੜਾ ਵੀ ਕੋਈ ਉੱਥੇ ਮਹਾਂਪੁਰਸ਼ ਬੈਠੇ ਸੀ, ਗਰਮੀਆਂ ਦੇ ਦਿਨ ਸੀ, ਗੁਰੂ ਸਾਹਿਬ ਨੂੰ ਬਹੁਤ ਸਾੜ ਮਹਿਸੂਸ ਹੋਇਆ। ਉਹ ਉਸ ਟੋਭੇ ਤੇ ਗਏ। ਉਹਨਾਂ ਨੇ ਜਾ ਕੇ ਦੱਸਿਆ ਕਿ ਮੇਰੀ ਆਹ ਮੁਸ਼ਕਲ ਹੈ। ਉਸ ਮਹਾਂਪੁਰਸ਼ ਨੇ ਕਿਹਾ ਕਿ ਉਸ ਪਾਣੀ ਦੇ ਵਿੱਚ ਹੱਥ ਡੋਬ। ਹੱਥ ਡੋਬੇ, ਉਹ ਰਾਹਤ ਮਹਿਸੂਸ ਹੋਈ। ਉਹਨਾਂ ਕਿਹਾ ਕਿ ਤੂੰ 10-15 ਦਿਨ ਇੱਥੇ ਹੀ ਰਹਿ।
ਜਦੋਂ ਉਹਨਾਂ ਨੂੰ ਉੱਥੋਂ ਕੋਈ ਆਰਾਮ ਮਹਿਸੂਸ ਹੋਇਆ ਤਾਂ ਉਹਨਾਂ ਨੇ ਆਪਣੇ ਮਨ ਦੀ ਇੱਛਾ ਜ਼ਾਹਰ ਕੀਤੀ ਕਿ ਮੈਂ ਸਕਿਨ ਡਿਜ਼ੀਜ਼ ਦਾ, ਕੋੜ੍ਹ ਰੋਗੀਆਂ ਦਾ ਕੋਈ ਨਾ ਕੋਈ ਸਥਾਨ ਬਣਾਉਣਾ ਚਾਹੁੰਦਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਕਿੱਲਤ ਸੀ। ਉਹਨਾਂ ਨੇ ਉਹਨਾਂ ਨੂੰ ਇੱਕ ਲੋਟਾ ਪਾਣੀ ਦਿੱਤਾ, ਉਹਨਾਂ ਨੂੰ ਕਿਹਾ ਕਿ ਤੂੰ ਜਿੱਥੇ ਵੀ ਕੋਈ ਸਥਾਨ ਬਣਾਏਗਾ, ਉਸ ਸਰੋਵਰ ਦੇ ਵਿੱਚ ਆਹ ਲੋਟਾ ਪਾਣੀ ਦਾ ਪਾ ਦੇਈਂ, ਫਿਰ ਜਿਹੜਾ ਵੀ ਉੱਥੋਂ ਇਸ਼ਨਾਨ ਕਰਿਆ ਕਰੂਗਾ, ਉਹ ਠੀਕ ਹੋ। ਇਹੀ ਕਾਰਨ ਹੈ ਕਿ ਅੱਜ ਵਰਲਡ ਇਤਿਹਾਸ ਦੇ ਵਿੱਚ।